ਨੌ ਲੱਖੇ ਦੇ ਕੋਲ ਇੱਕ ਐਕਸੀਡੈਂਟ ਹੋਇਆ। ਇਨੋਵਾ ਗੱਡੀ ਆ ਰਹੀ ਸੀ ਨੌ ਲੱਖੇ ਵੱਲੋਂ, ਉਹਨੇ ਲੀਨੀ ਪੈਲਸ ਜਾਣਾ ਸੀ ਤੇ ਸਰਹੰਦ ਸਾਈਡ ਤੋਂ ਇੱਕ ਕੈਂਟਰ ਜਾ ਰਿਹਾ ਸੀ, ਖਾਲੀ ਸੀਗਾ। ਉਹਦੇ ਨਾਲ ਹਾਦਸਾ ਹੋਣ ਕਾਰਨ ਦੋ ਪਰਿਵਾਰ ਤੇ ਇੱਕ ਪਰਿਵਾਰ ਦੇ ਦੋ ਮੈਂਬਰਾਂ ਦੀ ਡੈਥ ਹੋ ਗਈ ਹੈ, ਜਿਹ ਸੱਤ ਜ਼ਖਮੀ ਹੋਏ ਆ। ਜਿਹਦੇ ਡੈਥ ਹੋਈ ਉਹਦੀ ਅਸੀਂ ਪੋਸਟਮਾਰਟਮ ਕਰਾ ਕਰਾ ਰਹੇ ਹਾਂ। ਪਰਚਾ ਦਰਜ ਕਰਤਾ ਡਰਾਈਵਰ ਦੇ ਖਿਲਾਫ। ਗੱਡੀ ਰਾਉਂਡ ਅਪ ਵਾਲੀ, ਡਰਾਈਵਰ ਮੌਕੇ ਤੋਂ ਭੱਜ ਗਿਆ ਸੀ, ਉਹਨੂੰ ਜਲਦੀ ਫੜ ਲਾਂਗੇ। ਸੈਕੰਡ, ਜਿਹੜੇ ਬੰਦੇ ਦਾਖਲ, ਗੁਰਮੀਤ ਕੌਰ ਤੇ ਹਰਿੰਦਰ ਕੌਰ ਬੀਪੀ ਜੀ ਬੱਤੀ 'ਚ ਦਾਖਲ ਨੇ। ਬਹਾਦਰ ਸਿੰਘ ਡਰਾਈਵਰ ਸੀਗਾ ਇਨੋਵਾ ਦਾ, ਹਰਸ਼ਪ੍ਰੀਤ ਕੌਰ ਲੜਕੀ ਸੀਗੀ, ਰਮਨਦੀਪ ਕੌਰ ਸੀਗੀ, ਗੁਰਮੀਤ ਕੌਰ ਸੀਗੀ, ਇਹਦੇ ਨਾਲ ਇੱਕ ਅੱਧਾ ਮੈਂਬਰ ਹੋਰ ਸੀ, ਇਹ ਰਜਿੰਦਰਾ ਹਸਪਤਾਲ ਦਾਖਲ ਨੇ। ਬਾਕੀ ਅਸੀਂ ਕਾਰਵਾਈ ਕਰ ਰਹੇ ਹਾਂ।
ਡੈਥ ਜਿਹਦੀ ਹੋਈ, ਕੀ ਕੀ ਨਾਮ ਨੇ, ਕਿੱਥੋਂ ਦੇ ਰਹਿਣ
ਉਹਦਾ ਨਾਂ, ਇੱਕ ਦਾ ਨਾਂ ਤਾਂ ਹੈਗਾ ਸੁਨੀਤਾ ਦੇਵੀ, ਲੜਕੇ ਬੰਦੇ ਦਾ ਨਾਂ ਹੈਗਾ ਦਲਵਾਰ ਸਿੰਘ। ਦੋਏ ਇਹ ਡੇਰਾ ਬਸੀ 'ਚ ਪਿੰਡ ਪੈਂਦਾ ਅੰਬੇ ਅੰਬੇ ਸ਼ਾਹੀ।
ਕਿੱਥੇ ਦੇ ਰਹਿਣ ਵਾਲੇ ਸੀ?
ਪਰਿਵਾਰ ਨੇ ਐਲੀਗੇਸ਼ਨ ਲਾਇਆ ਵੀ ਉੱਥੇ ਜਿਹੜੀ ਗੱਡੀ ਐਂਬੂਲੈਂਸ ਵਗੈਰਾ ਜਾਂ ਉੱਥੋਂ ਮਤਲਬ ਕਿ ਸਹਾਇਤਾ ਵਾਲੀ ਗੱਡੀ ਹੈ, ਉਹ ਦੇਰੀ ਨਾਲ ਪਹੁੰਚੀ ਹੈ।
ਦੇਰੀ ਨਾਲ।
ਮਤਲਬ ਕਿ ਜਿਹੜੀ ਪਹੁੰਚੀ ਹੈ, ਉਹਨੂੰ ਅਸੀਂ ਕਿਹਾ, ਬੇਨਤੀ ਕੀਤੀ, ਪਰ ਉਹ ਨਾਲ ਨਹੀਂ ਗਏ ਸਾਡੇ ਕੋਲ, ਲੈ ਕੇ ਗਏ ਨਹੀਂ ਸਾਨੂੰ, ਮਤਲਬ ਕਿ ਛੱਡ ਕੇ ਚਲੇ ਗਏ ਉੱਥੇ।
ਨਹੀਂ, ਸਾਡੀ ਜਿਹੜੀ ਗੱਡੀ ਐਸਐਸਐਫ ਦੀ ਪਹੁੰਚੀ ਉੱਥੇ, ਉਹ ਤੋਂ ਆਲਰੇਡੀ ਪਹਿਲੇ ਇੱਕ ਐਕਸੀਡੈਂਟ 'ਚ ਮੈਨੂੰ ਪਤਾ ਲੱਗਿਆ ਐਕਸੀਡੈਂਟ ਹੋਇਆ ਸੀ ਇੱਕ ਖਾਨਪੁਰ, ਉਹ ਤੋਂ ਬਾਅਦ ਉਹ ਇੰਸੀਡੈਂਟ ਤੇ ਮੌਕੇ ਤੇ ਪਹੁੰਚੀ ਆ। ਉਹੀ ਗੱਡੀ ਡੈੱਡ ਬੋਡੀ ਲੈ ਕੇ ਹਸਪੀਟਲ ਆਈ।
ਠੀਕ
ਪ੍ਰਾਈਵੇਟ ਗੱਡੀ ਦਾ ਪ੍ਰਬੰਧ ਕਰਕੇ ਉਹਨੂੰ ਉੱਥੇ ਭੇਜਿਆ ਸੀ ਰਜਿੰਦਰਾ
ਠੀਕ ਹੈ। ਹੁਣ ਰਜਿੰਦਰਾ 'ਚ ਕਿੰਨੇ ਨੇ ਔਰ ਬੱਤੀ 'ਚ ਕਿੰਨੇ ਨੇ ਦਾਖਲ?
ਹਸਪਤਾਲ। ਦੋ ਪੰਜ ਬੱਤੀ ਚ, ਦੋ ਰਜਿੰਦਰਾ ਬੱਤੀ ਚ ਉੱਥੇ ਨੇ, ਰਜਿੰਦਰ ਬੱਤੀ ਚ ਨੇ।